ਹਾਂਜੀ ਸੰਗਤ ਜੀ, ਸੁਰੇਸ਼ ਸਿੰਘ ਖਾਲਸਾ ਦੀ ਜਿਹੜੀ ਇੱਕ ਕਾਲ ਰਿਕਾਰਡਿੰਗ ਬੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਹਿੰਦੇ 10,000 ਰੁਪਈਆ ਮੰਗਿਆ ਇਹਨੇ। ਤੇ ਇਸ ਵੀਰ ਤੋਂ ਸਾਰੀ ਗੱਲ ਸੁਣੋ, ਕੀ ਸੱਚਾਈ ਹੈ, ਕੀ ਗੱਲਬਾਤ ਹੈ, ਇਹਦਾ ਕਿਹੜਾ ਪਿੰਡ ਹੈ, ਪਿੱਛੋਂ ਕਿੱਥੋਂ ਦਾ ਰਹਿਣ ਵਾਲਾ ਹੈ, ਕਿ ਇਹਦਾ ਬੈਕਗਰਾਉਂਡ ਕੀ ਹੈ। ਇਸ ਵੀਰ ਨੇ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦੱਸਿਆ ਹੋਇਆ ਤੇ ਵੀਡੀਓ ਸੁਣ ਕੇ ਸਾਰੇ ਸ਼ੇਅਰ ਕਰ ਦਿਓ ਕੀ ਗੱਲਬਾਤ ਹੈ, ਕਿਉਂਕਿ ਚੈਨਲਾਂ ਵਾਲੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਸੁਰੇਸ਼ ਸਿੰਘ ਨੂੰ ਬਦਨਾਮ ਕਰ ਰਹੇ ਨੇ ਵੀ ਇਹਨੇ ਪੈਸੇ ਮੰਗੇ ਨੇ ਤੇ ਆਉਂਦੇ ਨੇ, ਪੋਡਕਾਸਟ ਕਰਕੇ ਚਲੇ ਜਾਂਦੇ ਨੇ, ਵਿਊ ਲੱਖਾਂ ਲੈ ਲੈਂਦੇ ਨੇ, ਪਰ ਦਿੰਦੇ ਲੈਂਦੇ ਕੁਝ ਨਹੀਂ। ਕੀ ਗੱਲਬਾਤ ਹੈ ਸਾਰੀ, ਤੇ ਇਸ ਵੀਰ ਦੀ ਸਾਰੀ ਗੱਲ ਸੁਣਿਓ ਤੇ ਸ਼ੇਅਰ ਕਰ ਦਿਓ ਤਾਂ ਕਿ ਜੋ ਲੋਕਾਂ ਤੱਕ ਇਹ ਗੱਲ ਜਿਹੜੀ ਹੈ ਪੂਰੀ ਪਹੁੰਚਣੀ ਚਾਹੀਦੀ ਹੈ। ਅਸਲ ਸੱਚਾਈ ਕੀ ਇਸ ਵੀਡੀਓ ਦੀ, ਸੁਣ ਕੇ ਸਾਰੇ ਸ਼ੇਅਰ ਕਰਿਓ, ਸੁਣੋ ਤੇ ਸ਼ੇਅਰ ਕਰੋ, ਕਮੈਂਟ ਕਰਿਓ ਤੇ ਚੈਨਲ ਨਾਲ ਜਿਹੜੇ ਨਵੇਂ ਜੁੜੇ ਨੇ ਸਬਸਕ੍ਰਾਈਬ ਕਰ ਲਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਚੜ੍ਹਦੀ ਕਲਾ।
ਹਾਂਜੀ ਮਹਾਰਾਜ ਜੀ, ਇੱਕ ਆ Suresh Singh Khalsa ਦੀ ਆਪਣੀ ਵੀਡੀਓ ਵਾਇਰਲ ਹੋ ਰਹੀ ਹੈ ਵੀ ਖਾਲਸਾ ਜੀ ਨੇ ਆਪਣੇ ਤੋਂ ਵੀ 10,000 ਮੰਗ ਲਿਆ, ਵੀ 10,000 ਦੀ ਡਿਮਾਂਡ ਕਰੀ ਹੈ ਨੇ। ਤੇ ਮੈਂ Suresh Singh Khalsa ਨੂੰ ਹੁਣ ਦਾ ਨਹੀਂ ਜਾਣਦਾ, Suresh Singh Khalsa ਨੂੰ ਮੈਂ ਬਹੁਤ ਟਾਈਮ ਤੋਂ ਜਾਣਦਾ। ਜਦ ਇਹ ਸਾਦੀਪੁਰ ਦੇ ਵਿੱਚ ਛੋਟਾ ਜਿਹਾ ਆਇਆ ਸੀ, ਕਿੰਨੇ ਕੁ ਸਾਲ ਦਾ ਸੁਰੇਸ਼ ਤੂੰ?
ਮੈਂ ਹੈਗਾ ਤਾਂ 10 ਸਾਲ ਕੇ।
10-12 ਸਾਲ ਦਾ ਹੋਊਗਾ।
ਹੁੰਦਾ ਸਾਂ ਸਿੱਧਾ, ਮੈਨੂੰ ਯਾਦ ਨਹੀਂ ਇੰਨਾ ਤਾਂ।
ਤੇ ਇਹ ਰੋਡਾ ਸੀ, ਕੱਛਾ ਪਾਇਆ ਹੁੰਦਾ ਤੇ ਜਾਣੀ ਗਰੀਬ। ਪਹਿਲੀ ਗੱਲ ਮੈਂ ਤੁਹਾਨੂੰ ਦੱਸ ਦਵਾਂ, ਇਹ ਨੇਪਾਲ ਦਾ ਹੈ। ਨੇਪਾਲ ਦਾ ਤੁਸੀਂ ਸਮਝਦੇ ਹੋਗੇ ਵੀ ਨੇਪਾਲੀ ਤਾਂ ਲੱਗਦਾ ਨਹੀਂ। ਇਹ ਜਿਹੜਾ ਬਿਹਾਰ ਦਾ ਬਾਰਡਰ ਹੈ ਔਰ ਨੇਪਾਲ ਦਾ ਬਾਰਡਰ ਹੈ, ਉਹ ਮੈਦਾਨੀ ਏਰੀਏ ਦਾ ਹੈ, ਪਰ ਹੈ ਨੇਪਾਲ 'ਚ ਉਹ।
ਹਾਂਜੀ, ਹਾਂਜੀ।
ਇਸ ਕਰਕੇ ਇਹ ਉਹਨਾਂ ਜਾਣੀ ਨੇਪਾਲੀਆਂ ਨਾਲ ਹੀ ਮਿਲਦਾ ਜੁਲਦਾ ਇਹਦੀ ਸ਼ਕਲ।
ਹਾਂਜੀ।
ਤੇ ਇਹ ਬੰਦਾ ਸਾਰਾ ਕੁਝ ਖਾਂਦਾ ਸੀ, ਗੁਟਕਾ ਖਾਂਦਾ ਸੀ, ਮੀਟ ਖਾਂਦਾ ਸੀ, ਮੱਛੀ ਖਾਂਦਾ ਸੀ। ਤੇ ਬਾਕੀ ਮੈਂ ਵੀ ਜੱਟ ਆ, ਜਟੌੜ, ਇਹਨੂੰ ਭੁੱਕੀ ਵੀ ਖਿਲਾ ਦਿੰਦੇ ਸੀ, ਫੀਮ ਵੀ ਖਿਲਾ ਦਿੰਦੇ ਸੀ ਆਪਣਾ ਕੰਮ ਲੈਣ ਵਾਸਤੇ ਸਾਰੇ। ਮਤਲਬ ਐਦਾਂ ਇਹ ਹੌਲੀ ਹੌਲੀ, ਮਤਲਬ ਇਹ ਜਿਉਂ ਜਿਉਂ ਇਹਦੀ ਉਮਰ ਹੋ ਗਈ, ਵਿਆਹ ਵੀ ਹੋ ਗਿਆ।
18 ਸਾਲ ਕੇ ਬਾਅਦ ਫਿਰ ਕੁਛ ਨਹੀਂ ਕਰਿਆ।
ਇਹ ਤੇ ਬਾਅਦ ਮੈਂ ਜਾਣਦਾ ਨਾ ਤੈਨੂੰ, ਕਿਉਂਕਿ ਮੇਰਾ ਪਿੰਡ ਨਾਲ ਹੈ ਜੀ ਇਹਦੇ ਪਿੰਡ, ਜਿੱਥੇ ਰਹਿੰਦਾ ਸਾਦੀਪੁਰ ਦੇ ਨਾਲ।
ਬਚਪਨ ਸੇ ਮੈਂ ਛੋਟਾ ਜਿਹਾ ਥਾ।
ਉੱਥੋਂ ਫਿਰ ਇਹ ਮੈਨੂੰ ਐ ਨਹੀਂ ਸਮਝ ਲੱਗਦੀ ਵੀ ਲੋਕਾਂ ਦੀ, ਵੀ ਇੱਕ ਜੇ ਮਤਲਬ ਬੰਦੇ ਨੇ ਅੰਮ੍ਰਿਤ ਛਕ ਲਿਆ, ਇੱਕ ਤਾਂ ਉਹਨੂੰ ਆਪਣੀ ਪੰਜਾਬੀ ਹਲੇ ਆਉਂਦੀ ਨਹੀਂ, ਪਛਾਣ ਹੁੰਦਾ ਵੀ ਇਹ ਪੰਜਾਬੀ ਨਹੀਂ, ਆਪਾਂ ਪਛਾਣ ਲੈਂਦੇ ਹਾਂ ਹਰੇਕ ਨੂੰ, ਅੰਗਰੇਜ਼ ਬੋਲਦਾ ਹੋਵੇ ਵੀ ਇਹ ਪੰਜਾਬੀ ਨਹੀਂ, ਠੇਠ ਪੰਜਾਬੀ ਨਹੀਂ ਬੋਲ ਸਕਦਾ।
ਨਹੀਂ ਬੋਲ।
ਇੱਕ ਇਹਨੂੰ ਚੰਗੀ ਤਰ੍ਹਾਂ ਬੋਲਣਾ ਨਹੀਂ ਆਉਂਦਾ, ਇਹ ਬੋਲ ਵੀ ਇੱਕ ਬੋਲ ਕੇ ਨਹੀਂ ਦੱਸ ਸਕਦਾ। ਅੱਛਾ, ਜਿੰਨੀਆਂ ਵੀ ਇਹਦੀਆਂ ਪੋਡਕਾਸਟ ਹੋਏ ਐ, ਦੱਸੋ ਵੀ ਮੈਨੂੰ ਇਹਨੇ ਕਿਸੇ ਨੇ ਪੰਜੀ ਦਿੱਤੀ ਹੈ? ਕਿਸੇ ਨੂੰ ਵੀ ਪੁੱਛ ਲਓ ਜਿੰਨੇ ਵੀ ਹੋਏ ਐ, ਤੇ ਇੱਕ ਗਰੀਬ ਬੰਦਾ ਹੈ, ਤੁਸੀਂ ਉਹਦੀ ਦਿਹਾੜੀ ਛਡਾਉਂਦੇ ਆ, ਹੈਂ, ਉਹਨੇ ਦਿਹਾੜੀ ਲਾਉਣੀ ਹੁੰਦੀ ਹੈ, ਕੱਪੜੇ ਬਾਣਾ 'ਚ ਰਹਿੰਦਾ, ਫਿਰ ਬਾਣਾ ਬਦਲ ਕੇ ਪੁਰਾਣਾ ਬਾਣਾ ਪਾ ਕੇ ਫਿਰ ਉਹ ਖੇਤੀਬਾੜੀ ਦੇ ਕੰਮ ਵੀ ਕਰਦਾ। ਕਦੇ ਤੁਸੀਂ ਵੱਟਾਂ ਲਾਉਂਦਾ ਵੀ ਦੇਖਿਆ ਹੋਊਗਾ, ਮੇਰੇ ਸਬਜ਼ੀਆਂ ਵੀ ਲਾਉਂਦਾ ਆ ਕੇ। ਕੀ ਗੱਲ ਬਈ, ਤੁਸੀਂ ਦੱਸੋ, ਤੁਸੀਂ ਕਹਿੰਦੇ ਇਹ ਗਾਲਾਂ ਕੱਢਦੇ, ਇਹ ਤੇ ਦੱਸੋ ਤੁਸੀਂ ਕਿਆ ਗਿਆਨ ਲਓਗੇ? ਜਿਹੜੇ ਬ੍ਰੌਡਕਾਸਟ ਵਾਲੇ ਕਹਿੰਦੇ ਆ ਨਾ ਵੀ ਇਹ ਤੇ ਅਸੀਂ ਪੁੱਛਣਾ, ਤੇ ਇਹਨੂੰ ਕੁਛ ਵੀ ਨਹੀਂ ਪਤਾ ਵਿਚਾਰੇ ਨੂੰ, ਨਾ ਕਿਸੇ ਸਿੱਖ ਧਰਮ ਬਾਰੇ ਪਤਾ, ਨਾ ਕਿਸੇ ਗੁਰੂ ਨਾਨਕ, ਊਂ ਜਿਵੇਂ ਲੋਕ ਦੱਸਦੇ ਆ ਗੁਰੂ ਨਾਨਕ ਦੇਵ ਜੀ ਬਾਰੇ, ਓਨਾ ਇਹਨੂੰ ਪਤਾ ਹੈ।
ਮੈਨੂੰ ਦੱਸ ਗੁਰੂਆਂ ਦਾ ਵੀ ਨਾਮ ਦਾ ਪਤਾ।
ਕਿਸੇ ਵੀਰ ਨੇ ਇਹਨੂੰ ਕਹਿਤਾ ਵੀ ਅੱਜ ਤੋਂ ਤੂੰ ਗੁਰੂ ਗੋਬਿੰਦ ਸਿੰਘ ਜੀ ਦਾ ਬੇਟਾ ਹੈ, ਇਹ ਵਿਚਾਰਾ ਉਦਣ ਹੀ ਕਹਿਣ ਲੱਗ ਜਾਂਦਾ ਮੈਂ ਗੁਰੂ ਗੋਬਿੰਦ ਸਿੰਘ ਦਾ ਬੇਟਾ ਹੈ। ਹੈਂ, ਇਹਨੂੰ ਭਗਤ ਨੂੰ ਤੁਸੀਂ ਇੰਨਾ ਕਾਹਤੇ ਬਦਨਾਮ ਕਰਦੇ ਆ? ਹੈਂ, ਇੱਕ ਨੇ ਜੇ ਕਿਸੇ ਬੰਦੇ ਨੇ ਅੰਮ੍ਰਿਤ ਛਕ ਲਿਆ, ਗੁਰੂ ਵਾਲਾ ਬਣ ਗਿਆ, ਤਾਂ ਯਾਰ ਇੰਨਾ ਬਦਨਾਮ ਨਾ ਕਰੋ, ਐਂ ਨਾ ਕਰੋ।
ਮੈਂ ਤੇ ਇੱਕ ਨਾਮ ਦਾ ਪ੍ਰਚਾਰ ਕਰਦਾ ਤਾ, ਮੈਂ ਤਾਂ ਸੰਗਤ ਕੇ ਲਈ।
ਇਹ ਵਿਚਾਰਾ ਤੁਸੀਂ ਉਹ ਕਹਿੰਦੇ 96 ਕਰੋੜੀ ਇਹਨਾਂ ਨੇ ਬਣਨਾ ਹੈ। ਤੁਹਾਡੇ ਤਾਂ ਕੈਨੇਡਾ ਬੈਠੇ ਆ, ਹੈਂ, ਰੋਡੇ ਹੋਏ ਹੋਏ ਆ, ਕੋਈ ਕੁਛ ਬਣਿਆ ਹੋਇਆ, ਕੋਈ ਕੁਛ ਬਣਿਆ ਹੋਇਆ ਹੈ।
ਉਹਨੇ ਕਹਿੰਦੇ ਤੇ
ਮੈਨੂੰ ਇਹ ਗੱਲ ਦੀ ਸਮਝ ਨਹੀਂ ਲੱਗਦੀ ਵੀ ਤੁਸੀਂ ਇਹਨਾਂ ਨੂੰ ਵੀ ਬਣ ਲੈਣ ਤੋਂ ਤੁਹਾਨੂੰ ਤਕਲੀਫ ਬਹੁਤ ਹੁੰਦੀ ਹੈ। ਫਿਰ ਆਹ ਘੋੜੇ ਮੋੜੇ ਦਾੜ੍ਹੀਆਂ ਕੱਟੀਆਂ ਹੋਈਆਂ ਇੰਟਰਵਿਊ ਲੈਣ ਚੱਲ ਜਾਂਦੇ, ਕਰਦੇ ਗੁਰੂ ਨਾਨਕ ਦੇਵ ਜੀ ਦੀਆਂ ਗੱਲਾਂ ਕਰਨੀਆਂ ਸੀ।
ਇਹ ਤਾਂ ਬਾਅਦ ਚ ਗੱਲਾਂ ਕਰੀਆਂ।
ਤੁਸੀਂ ਪਹਿਲਾਂ ਆਪੇ ਆਪਣੇ ਆਪ ਨੂੰ ਹੀ ਸਹੀ ਕਰ ਲਓ। ਤੁਸੀਂ ਆਪਣੇ ਆਪ ਨੂੰ ਸਹੀ ਕਰਕੇ ਫਿਰ ਇੰਟਰਵਿਊ ਲਓ ਵੀ ਹਾਂ, ਮੇਰੇ ਦਾੜ੍ਹਾ ਰੱਖਿਆ ਹੋਇਆ, ਮੇਰੇ ਅੰਮ੍ਰਿਤ ਛਕਿਆ ਹੋਇਆ ਮੇਰਾ। ਫਿਰ ਤੁਸੀਂ ਫਿਰ ਇਹ ਤੇ ਪੁੱਛਦੇ ਕਿਆ ਹੈ? ਉਹ ਕਹਿੰਦਾ ਮੈਂ ਗੁਰੂ ਨਾਨਕ ਦੇਵ ਜੀ ਬਾਰੇ ਵਿਚਾਰਾਂ ਕਰਨੀਆਂ ਸੀ। ਦੱਸੋ, ਇਹ ਵਿਚਾਰਾ ਕਿਆ ਵਿਚਾਰਾਂ ਕਰੂਗਾ? ਖੇਤੀ ਤੇ ਇਹ ਛੋਟਾ ਹੁੰਦਾ, ਖੇਤੀਬਾੜੀ ਦਾ ਇਹਨੂੰ ਫਸਲਾਂ ਬਾਰੇ ਪਤਾ ਹੋ ਸਕਦਾ ਵੀ ਜੀਰੀ ਕਿੱਥੇ ਛਿੱਟਾ ਨਿਕਲਦਾ, ਕਿਹੜੀ ਬਿਮਾਰੀ ਹੈ ਇਹਨੂੰ ਕਿੱਥੇ। ਤੁਸੀਂ ਆਪਣਾ ਵਿਊ ਵਧਾਉਣ ਦੇ ਮਾਰੇ, ਹੈਂ, ਉਹ ਬੰਦੇ ਨੇ ਕਿਆ ਕਰਿਆ, ਇਹਦੇ ਨਾਲ ਗੱਲਬਾਤ ਕਰੀ ਹੋਣੀ, ਇਹਨੇ ਕਹਿਤਾ ਹੋਣਾ, ਉਹਨੇ ਕਿਹਾ ਵੀ ਸਾਲੀ ਗੱਲ ਨਹੀਂ ਬਣੀ, ਸਿੱਧਾ ਹੀ ਜਾ ਕੇ ਕਹਿੰਦਾ ਕਿੰਨੇ ਪੈਸੇ ਲੈਣੇ ਆ।
ਅੱਜ ਫੋਨ ਪਰ ਗੱਲ ਆਇਆ।
ਉਹਨਾਂ ਕੁ ਉਹਨੇ ਸ਼ਾਰਟ ਪਾਤਾ।
ਸੁਣੋ।
ਸੁਣ ਤਾਂ ਸਹੀ।
ਹਾਂ।
ਉਹਨੇ ਸ਼ਾਰਟ ਪਾਉਣ ਤੋਂ ਬਾਅਦ ਤਾਂ ਵਾਇਰਲ ਕਰਤਾ, ਉਹਦੇ ਤਾਂ ਦੋਨਾਂ ਹੱਥ 'ਚ ਲੱਡੂ ਆ ਗਿਆ। ਜੇ ਤਾਂ ਇਹਦੀ ਇੰਟਰਵਿਊ ਲੈਂਦਾ ਤਾਂ ਥੋੜੇ ਵਿਊ ਹੋਣੇ ਤੇ, ਉਹਨੇ ਬਦਨਾਮੀ ਵਾਲਾ ਕਰਕੇ ਆਪਣੇ ਵਿਊ ਵਧਾ ਲਏ। ਹੈਂ, ਉਹ ਚੱਕ ਕੇ ਮੈਕੜੀ ਜੀ, ਹੈਂ, ਹਰੇਕ ਹੀ ਬਲੌਗ ਆ ਇੱਥੇ ਲਾ ਕੇ ਕਲਿੱਪ ਜੇ ਸਾਲੇ ਬਣੇ ਪ੍ਰਧਾਨ ਬਣ ਗਏ। ਤੁਸੀਂ ਉਹਨਾਂ ਨੂੰ ਜਿਹਨੇ ਛਕ ਲਿਆ, ਅੱਛਾ ਤੁਸੀਂ ਇੱਕ ਮੁੱਖ ਮੰਤਰੀ ਹੋਇਆ, ਕਿਆ ਕਰਿਆ ਉਹਦਾ? ਤੁਸੀਂ ਬਾਣਾ ਛਡਾਤਾ, ਹੈਂ, ਵਿਚਾਰਾ ਪਾਗਲ ਹੋ ਗਿਆ, ਪਾਗਲ ਹੋ ਗਿਆ। ਇੱਕ ਕਿਆ ਖੱਟ ਲਿਆ ਤੁਸੀਂ ਦੱਸੋ ਮੈਨੂੰ? ਉਹਨੂੰ ਪਿਆਰ ਨਾਲ ਸਮਝਾਓ, ਜੇ ਕਿਸੇ ਕੋਈ ਗਲਤੀ ਵੀ ਕਰ ਦਿੰਦਾ। ਇਹ ਹੁਣ ਦੱਸੋ, ਇਹਨੂੰ ਮੈਂ ਜਾਣਦਾ ਚੰਗੀ ਤਰ੍ਹਾਂ, ਸਾਰਾ ਕੁਝ ਖਾਧਾ ਪੀਤਾ, ਹੁਣ ਟੱਚ ਵੀ ਨਹੀਂ ਕਰਦਾ ਕਿਸੇ ਵੀ ਚੀਜ਼ ਨੂੰ। ਯਾਰ ਐਂ ਨਾ ਕਰੋ, ਦੇਖੀ ਗਰੀਬ ਬੰਦੇ ਨੂੰ ਤੁਸੀਂ ਨਾ, ਹੱਥ ਜੋੜ ਕੇ ਬੇਨਤੀ ਹੈ, ਇੱਕ ਭਲਾ ਮਾਨਸ ਬੰਦਾ ਪੰਜਾਬੀ, ਉਹਨੂੰ ਬੋਲਣੀ ਨਹੀਂ ਆਉਂਦੀ, ਤੁਸੀਂ ਉਹਦੀਆਂ ਕਲਿੱਕਾਂ ਚੱਕ ਚੱਕ ਕੇ ਕਦੇ ਆਹ ਨਹਿਰ ਹੈ, ਇਹਨੂੰ ਨਹੀਂ ਕਹਿਣਾ ਆਉਂਦਾ ਨਹਿਰ, ਇਹ ਨਹਿਰਾਂ ਹੀ ਕਹਿਣਾ, ਹੋਰ ਕਿਆ ਕਹਿਣਾ ਦੱਸੋ ਮੈਨੂੰ। ਇਹ ਜੇ ਵਿਚਾਰੇ ਨੇ ਕਹਿਤਾ, ਉਹਦੀ ਕਲਿੱਪ ਬਣਾ ਕੇ ਕਿੰਨੇ ਪੈਸੇ ਬਣਾ ਰਹੇ ਤੁਸੀਂ ਉਹਦੀ ਕਲਿੱਪਾਂ ਪਰ ਤੋਂ। ਉਹ ਕੋਈ ਚੀਜ਼ ਵਧੀਆ ਲੱਗਦੀ ਆ, ਹੁਣ ਆਹ ਦੇਖ ਲਓ ਬਲਦਾਂ ਵਾਲੀ ਕਿੰਨੀ ਗੱਲ ਕਲਿੱਪ, ਕਿੰਨੇ ਪੈਸੇ ਲੋਕ ਬਣਾ ਰਹੇ ਇਹਦੀ ਕਲਿੱਪ ਤੇ। ਇਹਨੇ ਵਿਚਾਰੇ ਨੇ ਬਲਦ ਭਜਾ, ਕਿਸੇ ਜ਼ਿਮੀਂਦਾਰ ਨੇ ਕਹਿਤਾ ਜਾਂ ਭਜਾ ਲਿਆ, ਇਹਨੇ ਵੀਡੀਓ ਬਣਾ ਲਈ, ਉਹਦੀਆਂ ਕਲਿੱਪਾਂ।
ਮੈਂ ਤਾਂ
ਯਾਰ, ਇੰਨਾ ਨਾ ਕਰੋ ਤੁਸੀਂ, ਕਿਸੇ ਨੂੰ ਬਖਸ਼ ਦਿਓ ਯਾਰ। ਕੋਈ ਜੇ ਤੁਹਾਡੇ ਨਿਆਣੇ ਨਹੀਂ ਅੰਮ੍ਰਿਤ ਛਕਦੇ ਜਾਂ ਤੁਸੀਂ ਨਹੀਂ ਛਕਦੇ, ਤਾਂ ਇਹਨੂੰ ਛਕਿਆ ਰਹਿਣ ਦਿਓ ਯਾਰ। ਇਹਦਾ ਵੀ ਮੁੱਖ ਮੰਤਰੀ ਵਾਲਾ ਹਾਲ ਕਰਨਾ ਤੁਸੀਂ, ਮੈਂਟਲੀ ਅਪਸੈਟ ਕਰਨਾ ਤੁਸੀਂ। ਇੱਕ ਗਿਆ ਭਲਾ ਮਾਨਸ ਹੈ, ਛੋਟੇ ਛੋਟੇ ਨਿਆਣੇ ਆ ਇਹਦੇ। ਕਿਆ ਉਹਨੂੰ ਤੁਸੀਂ ਦੇਤਾ? ਇਹ ਤੁਸੀਂ ਦੇਖਿਆ ਹੋਣਾ ਵੀਡੀਓ ਜਿੱਥੇ ਢੋਲਕੀ ਵਜਾਉਂਦਾ ਹੁੰਦਾ ਹੈ, ਕਿਸੇ ਜ਼ਿਮੀਂਦਾਰ ਦੇ ਰਹਿ ਰਿਹਾ ਇਹ, ਪਿੱਛੇ ਟਰੈਕਟਰ ਖੜਾ ਹੁੰਦਾ ਹੈ, ਡੰਗਰਾਂ ਵਾਲਾ ਘਰ ਆ ਉਹ। ਤੁਹਾਨੂੰ ਪਤਾ ਹੀ ਆ ਜ਼ਿਮੀਂਦਾਰਾਂ ਦੇ ਕਿਵੇਂ ਘਰ ਹੁੰਦੇ। ਯਾਰ, ਐ ਨਾ ਕਰੋ ਪਲੀਜ਼, ਬੇਨਤੀ ਆ ਤੁਹਾਨੂੰ ਇਹ।
ਮੱਛਰਾਂ 'ਚ ਵੀ
ਠੀਕ ਹੈ, ਕਿਤੇ ਗਲਤੀ ਹੋ ਜਾਂਦੀ ਹੈ ਤੇ ਕੋਈ ਵੀ ਗਲਤੀ ਉਹਨੂੰ ਮਾਫ ਕਰਨਾ ਸਿੱਖੋ। ਕੋਈ ਸਮਝਾ ਦਿਓ, ਮੈਂ ਸਮਝਾ ਦਿੰਦਾ ਇਹਨੂੰ ਕਈ ਵਾਰ।
ਫਾਇਦਾ ਲੈ ਗਿਆ, ਫਾਇਦਾ ਲੈ ਗਿਆ।
ਕੋਈ ਗੱਲ ਨਹੀਂ, ਜਿਹੜਾ ਲੰਦਾ, ਜਿਹੜਾ ਤੇਰੇ ਕਰਮਾਂ 'ਚ ਤੈਨੂੰ ਮਿਲ ਜਾਣਾ, ਠੀਕ ਹੈ।
ਬਸ ਠੀਕ ਹੈ, ਮੈਂ ਆਏਂ ਕਹਾ ਕਿ ਮੇਰੇ ਬਦਨਾਮੀ ਸੇ
ਤੂੰ ਗਾਹਾਂ ਵਾਸਤੇ ਇਹ ਜਿਹਾ ਇੰਟਰਵਿਊ ਛੱਡ, ਠੀਕ ਹੈ?
ਮੈਂ ਨਹੀਂ
ਨਾ ਤੇਰੇ ਕੋਲ ਕੁਝ ਹੈਗਾ, ਤੂੰ ਆਪਣਾ ਨਾਮ ਜਪ, ਰੱਬ ਨੇ ਤੈਨੂੰ ਆਪੇ ਕੁਝ ਦੇ ਦੇਣਾ।
ਵਾਹਿਗੁਰੂ, ਵਾਹਿਗੁਰੂ।
ਠੀਕ ਹੈ, ਤਾਂ ਧੰਨਵਾਦ ਸੰਗਤ ਜੀ, ਤੁਸੀਂ ਮਾਫ ਕਰਨਾ ਜੇ ਕੋਈ ਗਲਤੀ ਹੋ ਗਈ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਨੰਬਰ ਤਾਂ ਵੀਰ ਜੀ, ਮੈਂ ਗੁਰਦੁਆਰਾ ਗੁਰੂ ਦਸ਼ਮੇਸ਼ ਪਿਤਾ ਕੇ ਪੁੱਤਰਾਂ ਦਾ ਚਰਨੇ 'ਚ ਫਤਿਹਗੜ੍ਹ ਸਾਹਿਬ, ਉੱਥੇ ਚਾਰ ਵਾਰ ਫੋਨ ਆਇਆ, ਉਹਨੂੰ ਕੰਤਾ ਹੀ ਗਿਆ, ਪਤਾ ਨਹੀਂ ਕਿਹਨੇ ਕਰਿਆ ਇਹ।
ਨਹੀਂ, ਮੈਨੂੰ ਪਤਾ ਹੈ, ਤੈਨੂੰ ਫੋਨ ਬਹੁਤ ਆਉਂਦੇ ਆ। ਉਹ ਕੋਈ ਤੇਰਾ ਫੈਨ, ਕੋਈ ਤੇਰਾ ਪ੍ਰਸ਼ੰਸਕ ਹੁੰਦਾ ਹੈ, ਕੋਈ ਤੈਨੂੰ ਗਾਲਾਂ ਕੱਢਣ ਵਾਲਾ ਹੁੰਦਾ ਹੈ, ਕੋਈ ਤੇਰੀ ਇੰਟਰਵਿਊ ਲੈਣੇ ਵਾਲਾ ਹੁੰਦਾ ਹੈ, ਕਿਉਂਕਿ ਕਾਰਨ ਕਿਆ ਹੁੰਦਾ, ਹੁਣ ਮੈਨੂੰ ਤਾਂ ਆਉਣੇ ਨਹੀਂ ਇਹ।
ਹਾਂਜੀ।
ਤੇਰਾ ਨਾਂ ਥੋੜਾ ਜਿਹਾ ਹੋ ਗਿਆ।
ਹਾਂ।
ਜਿਵੇਂ ਹੁਣ ਉਹ ਸੀਤੋ ਨਾਲੋਂ ਤਾਂ ਵਧੀਆ ਇਹ ਬੰਦਾ ਯਾਰ। ਉਹਦੇ ਨਾਲੋਂ, ਜਰਦਾ ਖਾਣੇ ਵਾਲੇ ਨਾਲੋਂ ਤਾਂ ਵਧੀਆ। ਦੱਸੋ ਤੁਸੀਂ ਮੈਨੂੰ, ਐ ਨਾ ਕਰੇ ਕਰੋ ਯਾਰ।
ਵਾਹਿਗੁਰੂ, ਵਾਹਿਗੁਰੂ।
ਹੈਂ, ਇੱਕ ਬਣ ਗਿਆ। ਇਹਨੇ ਤਾਂ ਨਹੀਂ ਤੁਹਾਨੂੰ ਕਿਹਾ ਵੀ ਮੈਨੂੰ ਸਿਰ ਪਰ ਬਿਠਾਓ, ਕਿਹਾ ਇਹਨੇ? ਇਹ ਲੋਕਾਂ ਨੂੰ ਚੰਗਾ ਲੱਗਿਆ, ਮਹਾਰਾਜ ਨੂੰ ਚੰਗਾ ਲੱਗਿਆ, ਇਹਦਾ ਨਾਂ ਬਣ ਗਿਆ। ਫਿਰ ਕੀ ਹੋ ਗਿਆ, ਦੱਸੋ ਮੈਨੂੰ?
ਫਿਰ ਕੀ ਹੋ ਗਿਆ?
ਹੈਂ, ਕੀ ਹੋ ਗਿਆ ਤੁਸੀਂ ਯਾਰ? ਕਿੰਨੀ ਦੁਨੀਆ ਬਸਦੀ ਹੈ ਯਾਰ, ਕਿੰਨੇ ਕਰੋੜਾਂ ਕਰੋੜਾਂ, ਮਿਲੀਅਨ ਮਿਲੀਅਨ ਲੋਕਾਂ ਦੇ ਫਾਲੋਅਰ ਹੈ।
ਕਿੰਨਾ ਦਿਨ?
ਯਾਰ, ਇਹ ਇੱਕ ਅੱਧਾ ਜੇ ਇਹਨੂੰ ਦੱਸੋ ਕਿਹੜਾ ਰੁਪਈਆ ਆ ਗਿਆ ਵਿਚਾਰੇ ਨੂੰ, ਹੈਂ?
ਕਿੰਨਾ ਦਿਨ ਚੋਰੀਆਂ ਠੱਗੀਆਂ ਕਰਕੇ ਖਾ ਲੂੰਗਾ ਪੱਤਰਕਾਰ?
ਉਹ ਇਹ ਜਿਹੜੇ ਇਹ ਵੀ ਬ੍ਰੌਡਕਾਸਟ ਵਾਲੇ ਆ ਨਾ, ਇਹ ਸ਼ਰਮ ਕਰ ਲਓ ਕੁਛ, ਠੀਕ ਹੈ ਨਾ? ਐ ਨਾ ਕਰੇ ਕਰੋ। ਜੇ ਤੁਹਾਨੂੰ ਇੰਟਰਵਿਊ ਨਹੀਂ ਦਿੱਤੀ, ਚੱਕ ਕੇ ਪਾਤੀ ਉਹਨੇ, ਉਹਨੂੰ ਕਹੇਗਾ ਸ਼ਰਮ ਕਰ ਲੈ ਕੁਛ ਮਾੜੀ ਮੋਟੀ ਯਾਰ।
ਸਾਡੇ ਬਦਨਾਮੀ ਕਰਕੇ ਬੱਚੇ
ਬਦਨਾਮੀ ਕਰਕੇ ਤੂੰ ਸਵਾਦ ਤਾਂ ਮਾੜਾ ਜਿਹਾ ਆ ਦੇਖੋ ਕਿਆ ਕਲਿੱਪ ਬਣਾ ਕੇ ਉਹਨੇ ਆਪਣੇ ਵਿਊ ਵਧਾ ਲਏ, ਦੇਖ ਵੀ ਲਏ ਉਹਦੇ ਕਿੰਨੇ ਵਿਊ ਹੋ ਗਏ। ਹੈਂ, ਇੱਧਰ ਨਹੀਂ ਤਾਂ ਇੱਧਰ ਨੂੰ ਉਹਦਾ ਗਾਣਾ।
ਨਹੀਂ।
ਨਹੀਂ ਯਾਰ।
अब सही रास्ते
ਤੂੰ ਤੈਨੂੰ ਮੈਂ ਇੱਕ ਗੱਲ ਦੱਸਦਾ, ਤੂੰ ਰੱਬ ਨਾਲ ਜੁੜਿਆ ਹੋਇਆ ਨਾ, ਜੁੜਿਆ ਰਹਿ, ਦੱਬ ਕੇ ਹੋਰ ਸੇਵਾ ਕਰ।
ਠੀਕ ਹੈ। ਹਾਂ, ਬਸ, ਬਸ।
ਫਤਿਹਗੜ੍ਹ ਸਾਹਿਬ ਸੇਵਾ ਕਰ।
ਗਜੂਗਾ, ਗਜੂਗਾ, ਪਰਵਾਹ ਨਹੀਂ ਕਰਦਾ।
ਜਿੱਥੇ ਤੂੰ ਦਿਲ ਨਾ ਹਾਰੀਂ, ਨਾ ਕਦੇ ਐ ਕਹੀਂ ਮੈਂ ਬਾਣਾ ਛਕਿਆ ਨਾ, ਗੁਰੂ ਵਾਲਾ ਬਣ ਗਿਆ, ਤੂੰ ਬਣਿਆ ਰਹਿ, ਕੋਈ ਗੱਲ ਨਹੀਂ, ਬਹੁਤ।
1.25 ਲੱਖ ਹੈ। ਮੈਂ नहीं डरता।
ਬਸ ਠੀਕ ਹੈ, ਸ਼ਾਬਾਸ਼।
बस, मैं नहीं डरता, मैं जान भी दे दूंगा सारे संसार के लिए, पर मेरे बिना साबुन से मैल ਧੋ ਹੁੰਦੀ ਹੈ, तो मैं परवाह नहीं करता।
ਕੋਈ ਗੱਲ ਨਹੀਂ।
ਸੰਗਤ ਜੀ, ਮੈਂ ਤਾਂ ਹੁਣ ਤੱਕ ਵੀ ਕਹਿੰਦਾ ਰਹਾ ਨੌਜਵਾਨ ਬੱਚਿਆਂ ਨੂੰ ਕਿ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ।
ਗੁਰੂ ਵਾਲਾ ਬਣੀਏ।
ਤੇ ਅੱਜ ਉਹ ਵੀ ਗੀਤ ਕੀਰਤਨ ਗੁੱਜਦਾ ਹੋਣਾ ਕੰਨਾਂ 'ਚ। ਇਹ ਬੰਦੇ ਨੇ ਗੁਰੂ ਨਾਨਕ ਜੀ ਕੇ ਫੋਟੋ ਲਾ ਕੇ, ਫੋਟੋ ਨਕਲ ਕਰਕੇ ਮੇਰੇ ਵੀਡੀਓ ਨਾਲ ਇਹਨੇ ਪਾਇਆ ਹੈ।
ਅੱਛਾ, ਇਹਦੀਆਂ ਨਕਲੀ ਆਈਡੀਆਂ ਵੀ ਲੋਕਾਂ ਨੇ ਬਣਾ ਬਣਾ ਪੈਸੇ ਬਣਾਏ ਆ ਯਾਰ, ਐਂ ਕਾਹਨੂੰ?
ਨਕਲੀ ਆਈਡੀ ਵੀ।
ਜੇ ਉਹ ਤੇ ਹੁਣ ਇਹਦੇ ਕੋਲ ਸਾਈਕਲ ਮੈਂ ਦੇਖਿਆ, ਇਹਦੇ ਕੋਲ ਸਾਈਕਲ ਨਾ ਬੱਚਿਆਂ ਵਾਲਾ ਸਾਈਕਲ ਤਾਂ ਇਹਦਾ ਕਿਸੇ ਨੇ ਦਿੱਤਾ ਹੋਇਆ, ਤਾਂ ਉਹ ਟੁੱਟਿਆ ਹੋਇਆ ਸਾਈਕਲ। ਇੱਕ ਵਾਰ ਮੈਂ ਇਹਨੂੰ ਬੁਲਾ ਲਿਆ, ਮੈਂ ਕਿਹਾ ਆ ਜਾ ਕੰਮ ਕਰਨਾ। ਦੇਖਿਆ ਇਹਦਾ ਮੁਰਲੇ ਬ੍ਰੇਕ ਵਿੱਚ ਫਸ ਗਏ।
ਕੀਰਤਨ
ਤਾਂ ਟੁੱਟਿਆ। ਕਿਸੇ ਵਿਚਾਰੇ ਤੇ ਆਪਣੇ ਚੌਧਰੀ ਵਾਲੇ ਆ ਮੋਰਿੰਡੇ ਕਰਿਆਨੇ ਵਾਲੇ, ਉਹਨਾਂ ਨੇ ਵਿਚਾਰੇ ਨੂੰ ਸਾਈਕਲ ਦਿੱਤਾ ਇਹਨੂੰ। ਯਾਰ ਕੋਈ ਇਹੋ ਜਿਹੇ ਭਗਤ ਵੀ ਬੈਠੇ, ਤੁਸੀਂ ਆਏ ਨਾ ਕਿਸੇ ਇੱਕ ਮੁੰਡਾ ਸਾਡਾ ਵੀਰ ਆ ਸਾਡਾ, ਮੋਰਿੰਡੇ ਮੂਨ ਹੋਟਲ ਦਾ ਉਹ ਕਮਲ ਰੱਕੜ।
ਕੋਈ ਨਾ। ਕੋਠੀ ਪਾ ਲੂਗਾ।
ਉਹ ਵੀਰ ਨੇ ਇਹਨੂੰ ਵਿਚਾਰੇ ਨੂੰ, ਇਹਦਾ ਫੋਨ ਟੁੱਟਿਆ ਤਾਂ ਉਹਨੂੰ ਫੋਨ, ਉਹ ਯਾਰ ਉਹੋ ਜਿਹੇ ਬੰਦੇ ਵੀ ਹੈਗੇ ਜਿਹੜੇ ਦੱਸਦੇ ਵੀ ਨਹੀਂ ਯਾਰ। ਤੂੰ ਯਾਰ ਇੱਕ 10,000 ਮੰਗੇ ਤੇ ਤੂੰ ਕਹਿਣ ਲੱਗ ਗਿਆ ਹਾਲਾ ਲਾਲਾ, ਕਿਆ ਜੇ ਗਰੀਬ ਦੱਸ ਕਿਆ ਕਰ।
ਜਿਹਨੇ 35
10,000 ਚ ਮੈਨੂੰ ਇਹਦੀ ਕੋਠੀ ਪੈ ਜੂ, ਐਂ ਤਾਂ ਦੱਸ ਦੇ ਯਾਰ। ਸਾਈਕਲ ਵੀ ਨਹੀਂ ਆਉਂਦਾ ਸਾਲਾ 10,000 ਦਾ।
ਮੈਂ ਆਪਣਾ ਕੰਮ ਛੱਡ ਕੇ ਉਹੀਓ ਬਰਬਾਦ ਕਰਿਆ। 5 ਮਹੀਨਾ, 5 ਮਹੀਨਾ ਮੈਂ ਲੱਖ ਰੁਪਇਆ ਕਮਾਉਂਦਾ ਹੁੰਦਾ ਥਾ।
ਉਹ ਚੱਲ ਛੱਡ ਪਰੇ ਯਾਰ।
ਲੱਖ ਮਹੀਨਾ।
ਚੱਲ ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਕੰਮ ਵੀ ਛਡਾਉਂਦੇ ਆ ਤੁਸੀਂ।
ਉਹ ਕੋਈ ਗੱਲ ਨਹੀਂ ਯਾਰ।
ਕੰਮ ਵੀ ਛਡਾਉਂਦੇ ਸੰਗਤ ਜੀ, ਕੰਮ ਵੀ ਛਡਾਉਂਦੇ ਰਹਾ, ਨਾਮ ਵੀ ਛਡਾਉਂਦੇ ਰਹਾ, ਬੱਚੇ ਵੀ ਦੂਰ ਛੱਡਿਆ। ਇਹ ਗੁਰੂ ਨਾਨਕ ਜੀ ਦੀ ਕਿਰਪਾ ਹੈ, ਅਸੀਂ ਹਿੰਮਤ ਨਹੀਂ ਹਾਰਦੇ, ਗੱਜਦੇ ਆ। ਪੰਜਾਬੀ ਲਈ ਮੈਂ ਸਿਰ ਵੀ ਦੇ ਦੂੰਗਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਧੰਨ ਗੁਰੂ ਨਾਨਕ ਜੀ, ਗੱਜਦੇ ਰਹੋ ਤੁਸੀਂ ਸ੍ਰੀ ਗੁਰੂ ਨਾਨਕ ਜੀ ਕੇ।
ਮੇਰਾ ਬਸਦਾ ਰਹੇ ਪੰਜਾਬ।
ਹਾਂ, ਮੇਰਾ ਬਸਦਾ ਰਹੇ ਪੰਜਾਬ। ਮੁੜ ਮੁੜ ਯਾਦਾਂ ਆਉਂਦਾ।
ਇਹ ਗੁਰੂ ਅੱਜ ਧਰਤੀ ਵਸਦੀ ਰਹੇਗਾ।
ਮੁੜ ਮੁੜ ਯਾਦਾਂ ਆਉਂਦਾ ਅੱਜ ਸਿੱਧੂ ਭਾਈ ਮੂਸੇਵਾਲਾ। ਅੱਜ ਮੁੜ ਮੁੜ ਯਾਦਾਂ ਆਉਂਦਾ ਸਿੱਧੂ ਭਾਈ ਮੂਸੇਵਾਲਾ।
ਚੱਲ ਠੀਕ ਹੈ।
ਤੇ ਅੱਜ ਰੱਖੜੀ ਬਣਾ ਰਹੇ ਆ। ਕਿੰਨੀ ਭੈਣਾਂ ਮੇਰਾ ਅੱਜ ਰੱਖੜੀ ਬੰਨ੍ਹਦਾ ਉਹਨੂੰ ਹੱਥਾਂ 'ਚ। ਮੁੜ ਮੁੜ ਯਾਦਾਂ ਆਉਂਦਾ ਮੂਸੇਵਾਲਾ ਵੀਰ ਮੇਰਾ ਸਿੱਧੂ ਭਾਈ। ਧੰਨ ਗੁਰੂ ਨਾਨਕ ਜੀ।